मांस छुप कर क्यों खाते हैं?
ਵਾਹ।
ਔਰ ਖਾਸ ਤੌਰ ਤੇ ਗੁਰਦੁਆਰੇ ਦੇ ਰਾਗੀ, ਗ੍ਰੰਥੀ ਸਿੰਘ, ਸੇਵਾਦਾਰ ਹੈ, ਔਰ ਜਦ ਖਾਣਾ ਮਨਾ ਨਹੀਂ ਹੈ ਤੇ ਸਾਰੇ ਖੁੱਲ੍ਹ ਕੇ ਕਿਉਂ ਨਹੀਂ ਖਾਂਦੇ? ਗੁਰਦੁਆਰੇ ਕਿਉਂ ਨਹੀਂ ਖਾਂਦੇ? ਨਾਲ ਪਰਸਨਲ ਸਵਾਲ ਤੁਹਾਨੂੰ ਵੀ ਪੁੱਛ ਲਿਆ, ਤੁਸੀਂ ਖਾਂਦੇ ਹੋ ਕਿ ਨਹੀਂ?
ਵਾਹ ਵਾਹ। ਹੁਣ ਪਰਸੋਂ ਦਾ ਮੈਂ ਆਇਆ, ਤੁਸੀਂ ਮੈਨੂੰ ਦਾਲ ਹੀ ਖਵਾਉਣ ਡਏ ਜੇ। ਇਹ ਕਮੇਟੀ ਨੂੰ ਪੁੱਛੋ ਮੈਨੂੰ ਖਵਾਇਆ ਕਿ ਨਹੀਂ ਖਵਾਇਆ ਉਹਨਾਂ ਨੇ। ਮੈਂ ਦੱਸ ਲਾਂ, ਪਨੀਰ ਖਾਧਾ ਮੈਂ, ਮਟਰ ਖਾਧੇ ਆ, ਹੋਰ ਕੀ ਖਾਧਾ ਜੀ? ਇੱਕ ਉਹ ਮਤਲਬ ਸਾਗ, ਮੱਕੀ ਦੀ ਰੋਟੀ, ਚਿੱਟੀ ਮੱਕੀ ਦੀ ਰੋਟੀ, ਇਹ ਚੀਜ਼ਾਂ ਖਾਧੀਆਂ ਮੈਂ। ਤੋਂ ਗੱਲ ਫਿਰ ਉੱਥੇ ਆਉਂਦੀ ਆ ਜੀ। ਵੇਖੋ, ਪਹਿਲੀ ਗੱਲ ਤੇ ਇਹ ਵੀ ਇਹ ਸਾਰੇ ਕੁਐਸਚਨ ਮੇਰੇ ਵਾਸਤੇ ਬਣੇ ਵੇ ਲੋ। ਜੇ ਮੈਂ ਅਮਰੀਕਾ ਜਾਵਾਂ ਤਾਂ ਵੀ ਇਹੋ ਜਿਹੇ ਸਵਾਲ, ਕੈਨੇਡਾ ਜਾਵਾਂ ਤਾਂ ਵੀ ਉਹ ਸਵਾਲ। ਅੱਛਾ, ਜਿਹੜੇ ਵੱਡੇ ਵੱਡੇ ਬਾਬੇ ਆਉਂਦੇ ਉਹਨਾਂ ਨੂੰ ਕੋਈ ਸਵਾਲ ਨਹੀਂ ਕਰਦਾ। ਹਾਂਜੀ, ਨਹੀਂ ਕਰਦਾ ਨਾ।
ਸਹੀ ਮਿਲ ਰਿਹਾ ਨਾ ਸਾਰਿਆਂ ਨੂੰ।
ਸਿੱਧਾ ਲਿਖਿਆ ਜੀ ਸਿੱਖ ਰਹਿਤ ਮਰਿਆਦਾ। ਵੇਖੋ, ਮੈਂ ਪਹਿਲੀ ਬੇਨਤੀ ਕਰਦਾ, ਜਿਹੜਾ ਮਾਸ ਦਾ ਸਵਾਲ ਕੀਤਾ, ਪਹਿਲੀ ਗੱਲ ਤੇ ਧਰਮ ਦਾ ਵਿਸ਼ਾ ਨਹੀਂ ਆ, ਠੀਕ? ਇਹ ਤੁਹਾਡੀ ਖੁਰਾਕ ਨਾਲ ਸੰਬੰਧਿਤ। ਇਹਦਾ ਮੈਂ ਜਵਾਬ Gurbani ਮੁਤਾਬਕ ਦੇਵਾਂਗਾ। ਜੇਤੇ ਦਾਣੇ ਅੰਨ ਕੇ। ਸਵਾਲ ਇਹ ਮਨ ਚ ਆਉਂਦਾ ਨਾ ਵੀ ਪਾਪ ਤੇ ਨਹੀਂ ਆ, ਤੇ ਦੁਨੀਆ ਦਾ ਕੋਈ ਬੰਦਾ ਦੱਸੇ ਕਿ ਮੈਂ ਪਾਪ, ਮਤਲਬ ਮਨ ਚ ਇਹ ਹੁੰਦਾ ਨਾ, ਵੈਸੇ ਉਹ ਜੀਵ ਦਾ ਮਰਨਾ ਪਾਪ ਨਹੀਂ ਹੈਗਾ ਨਾ। ਪਾਪ ਮੈਂ ਪਹਿਲਾਂ ਕਹਿੰਦਾ, ਪਾਪ ਇੱਕ ਸੋਚ ਵਾ। ਬੰਦੇ ਦੇ ਦਿਮਾਗ 'ਚ ਇਹ ਗੱਲ ਆਉਂਦੀ ਹੈ ਕਿ ਮੈਂ ਜੀਵ ਹੱਤਿਆ ਨਹੀਂ ਕਰਦਾ। ਦੁਨੀਆ ਦਾ ਕੋਈ ਬੰਦਾ ਦੱਸੇ ਕਿ ਮੈਂ ਜੀਵ ਹੱਤਿਆ ਤੋਂ ਬਿਨਾਂ ਜਿਉਂਦਾ ਰਹਿ ਸਕਦਾ। ਆਪਾਂ ਸਾਹ ਲੈਂਦੇ ਆ ਤਾਂ ਜੀਵ ਮਰਦੇ ਆ। ਉਹ ਜੈਨੀ ਲੋਕ ਸੀ ਜਿਹੜੇ ਨਹਾਉਂਦੇ ਵੀ ਨਹੀਂ ਸੀ ਕਿ ਜਦੋਂ ਨਹਾਵਾਂਗੇ ਪਾਣੀ 'ਚ ਜੀਵ ਮਰਨਗੇ। ਉਹ ਪਾਖਾਨਾ ਵੀ ਫੋਲ ਦਿੰਦੇ ਸੀ, ਆਪਣਾ ਪਾਖਾਨਾ ਵੀ ਫੋਲ ਦਿੰਦੇ ਸੀ ਵੀ ਇਹ 'ਚ ਕੀੜੇ ਆ ਜਾਣੇ ਆ ਤੇ ਸਾਨੂੰ ਪਾਪ ਲੱਗ ਜਾਣਾ। ਇਹੋ ਵਜ੍ਹਾ ਸੀ ਇਹ ਦੇਸ਼ ਇੰਨੇ ਸਾਲ ਗੁਲਾਮ ਕਿਉਂ ਰਿਹਾ, ਕਿਉਂਕਿ ਬਾਹਰੋਂ ਆਇਆ ਹਮਲਾਵਰ ਜਦੋਂ ਇਹਨਾਂ ਦੀਆਂ ਧੀਆਂ ਭੈਣਾਂ ਚੱਕ ਕੇ ਖੜਦਾ ਸੀ। ਹੁਣ ਜਿਹੜਾ ਬੰਦਾ ਕੀੜੇ ਮਾਰਨ ਤੋਂ ਡਰਦਾ, ਉਹਨੇ ਕਿਹਦੇ ਸਿਰ 'ਚ ਡਾਂਗ ਕਿੱਥੋਂ ਮਾਰਨੀ ਸੀ? ਉਹ ਤੇ ਗੁਰੂ ਸਾਹਿਬ ਆਏ, ਇਹਨਾਂ ਅੰਦਰੋਂ ਕਾਇਰਤਾ ਬਾਹਰ ਕੱਢੀ। ਸਾਰਾ ਸਿਰ ਦਿਨ ਗੁਰੂ ਸਾਹਿਬ ਜੰਗਲਾਂ ਸ਼ਿਕਾਰ ਖੇਡਦੇ ਹੋਣਗੇ। ਹੁਣ ਆਪੇ ਹਿਸਾਬ ਲਾ ਲਓ ਤੁਸੀਂ ਕਿਹੜੇ ਕਿਹੜੇ ਮਹਾਨ ਗੁਰੂ ਕੇ ਸਿੱਖ ਨਿਹੰਗ ਸਿੰਘ ਝਟਕਾ ਕਰਦੇ ਆ। ਕਦੀ ਉਹਨਾਂ ਨੂੰ ਸਵਾਲ ਨਹੀਂ ਆਪਾਂ ਕਰਾਂਗੇ। ਹੁਣ ਤਾਂ ਮੇਰੇ ਖਿਆਲ 'ਚ ਭਾਈ ਸਿਮਰਨਜੀਤ ਸਿੰਘ ਮਾਨ ਨੇ ਵੀ ਬਿਆਨ ਦੇਤਾ ਪਿੱਛੇ ਜੇ, ਤੁਸੀਂ ਵੇਖੋ ਕਿਸੇ ਨੇ ਉਹਨਾਂ ਨੂੰ ਪੁੱਛਣਾ। ਤੇ ਇਸ ਕਰਕੇ ਇਹ ਧਰਮ ਦਾ ਵਿਸ਼ਾ ਨਹੀਂ ਹੈਗਾ, ਬਣਾ ਦਿੱਤਾ ਗਿਆ ਧਰਮ ਦਾ ਵਿਸ਼ਾ। ਰਹਿਤ ਮਰਿਆਦਾ ਸਿਰਫ ਕੁੱਠਾ ਲਿਖਿਆ ਵੀ ਕੁੱਠਾ ਇਸਲਾਮੀ ਤਰੀਕੇ ਨਾਲ ਤਿਆਰ ਕੀਤਾ ਹੋਇਆ, ਉਹ ਵੀ ਇੱਕ ਕਾਰਨ ਸੀ, ਗੁਲਾਮੀ ਦਾ ਚਿੰਨ੍ਹ ਸੀ। ਤੋ ਇਹ ਧਰਮ ਦਾ ਵਿਸ਼ਾ ਨਹੀਂ ਹੈਗਾ, ਇਹ ਬਣਾ ਦਿੱਤਾ ਗਿਆ। ਇਹ ਤੁਹਾਡੀ ਬਾਡੀ ਨਾਲ ਸੰਬੰਧਿਤ ਹੈਗਾ, ਬਸ ਗੱਲ ਇੰਨਾ ਕੁ। ਤੋ ਇਹ ਮੈਂ ਪਹਿਲਾਂ ਕਹਤਾ ਗੱਲ ਕੀਤੀ ਨਾ, ਸਾਡੀ ਕੌਮ ਦੇ ਬਹੁਤਾਤ ਗਿਣਤੀ ਰਾਗੀ ਢਾਡੀ ਪ੍ਰਚਾਰਕ। ਮੈਂ ਤਾਂ ਕਹਿੰਦਾ ਵਿਸ਼ਾ ਕਲੀਅਰ ਕਰਨ ਦਾ, ਮੈਂ ਤੇ ਬੰਗਲਾ ਸਾਹਿਬ ਤੋਂ ਇਹ ਗੱਲ ਸੈਂਕੜੇ ਵਾਰ ਕਹੀ ਹੈ, ਇਹ ਧਰਮ ਦਾ ਵਿਸ਼ਾ ਹੈ ਹੀ ਨਹੀਂ ਹੈ। ਤੁਹਾਡੀ ਬਾਡੀ ਨੂੰ ਫਿੱਟ ਬਹਿੰਦਾ ਖਾਓ, ਤੁਹਾਡੀ ਬਾਡੀ ਨੂੰ ਫਿੱਟ ਬਹਿੰਦਾ ਨਾ।